ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
amit shah ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
amit shah ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ।
ਮਨੁਸਮ੍ਰਿਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
amit shah ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭਾਰਤ ਦੀ ਧਰਤੀ ਤੇ ਜੋ ਭਾਰਤ ਦੀ ਵੱਡੀ ਪੰਚਾਇਤ ਆ ਪਾਰਲੀਮੈਂਟ, ਪਾਰਲੀਮੈਂਟ ਦੇ ਅੰਦਰ amit shah ਜੀ ਜੋ ਭਾਰਤ ਦੀ ਸਰਕਾਰ 'ਚ ਗ੍ਰਹਿ ਮੰਤਰੀ ਆ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਪਮਾਨ ਕਰਨ ਵਾਸਤੇ ਜੋ ਅਪਮਾਨਜਨਕ ਸ਼ਬਦ ਬੋਲੇ ਆ, ਉਹ ਅਸੀਂ ਅਮਰੀਕਾ ਦੀ ਧਰਤੀ ਤੋਂ ਉਹਦਾ ਵਿਰੋਧ ਕਰਦੇ ਆ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਕਿ ਜਿੰਨਾ ਬਾਬਾ ਸਾਹਿਬ ਦਾ ਨਾਮ ਜਪਦੇ ਆ, ਜੇ ਭਗਵਾਨ ਦਾ ਨਾਮ ਜਪਦੇ ਸਵਰਗਾਂ 'ਚ ਹੁੰਦੇ, ਤਾਂ ਮੈਂ amit shah ਨੂੰ ਦੱਸਣਾ ਚਾਹੁੰਦਾ ਕਿ ਸਾਡੇ ਲਈ ਭਗਵਾਨ ਹੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਆ। ਔਰ ਭਾਰਤ ਦੇ ਅੰਦਰ ਜਿਹੜੀ ਮਨੁਸਮ੍ਰਿਤੀ ਅੱਜ ਅਸੀਂ ਲੂਹ ਕੇ ਉਹਦਾ ਵਿਰੋਧ ਕੀਤਾ। amit shah ਜੀ, ਅਗਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਭਾਰਤ ਦੀ ਧਰਤੀ ਤੇ ਲਾਗੂ ਨਾ ਹੁੰਦਾ, ਤੂੰ ਕਦੇ ਕਬਾੜ ਵਿਕਦਾ ਹੋਣਾ ਸੀ। ਤੇ ਜਿਹੜਾ ਅੱਜ ਦੇਸ਼ ਦੇ ਅੰਦਰ ਪ੍ਰਧਾਨ ਮੰਤਰੀ ਬਣ ਕੇ ਬੈਠਾ ਨਰਿੰਦਰ ਔਰ ਨਰਿੰਦਰ ਮੋਦੀ ਜੀ, ਉਹ ਭਾਰਤ ਦੀ ਧਰਤੀ ਦੇ ਉੱਪਰ ਕਿਤੇ ਨਾ ਕਿਤੇ ਅੱਜ ਵੀ ਚਾਹ ਵੇਚਦਾ ਹੋਣਾ ਸੀ, ਕਿਉਂਕਿ ਮਨੁਸਮ੍ਰਿਤੀ ਦੇ ਮੁਤਾਬਕ ਨਾ amit shah ਜੀ ਗ੍ਰਹਿ ਮੰਤਰੀ ਬਣ ਸਕਦੇ ਸੀ, ਨਾ ਨਰਿੰਦਰ ਮੋਦੀ ਜੀ ਜਿਹੜੇ ਆ ਪ੍ਰਧਾਨ ਮੰਤਰੀ ਬਣ ਸਕਦੇ ਸੀ। ਇਸ ਕਰਕੇ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਗਵਾਨ ਮੰਨਦੇ ਆ। ਉਹ ਅਮਰੀਕਾ ਦੀ ਧਰਤੀ ਉੱਪਰ ਖੜ੍ਹ ਕੇ ਵੀ ਉਹਨੂੰ ਭਗਵਾਨ ਮੰਨਦੇ ਆ, ਕਿਉਂਕਿ ਸਾਡਾ ਅਮਰੀਕਾ 'ਚ ਅਸੀਂ ਆਏ ਆ, ਸਭ ਪੂਰੇ ਵਰਲਡ ਦੇ ਅੰਦਰ ਜੇ ਕੋਈ ਭਾਰਤ ਦੀ ਧਰਤੀ ਤੋਂ ਉੱਠ ਕੇ ਵਰਲਡ ਦੀ ਹਰ ਕੰਟਰੀ 'ਚ ਗਿਆ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਦੇ ਮੁਤਾਬਕ ਗਿਆ, ਤਾਂ ਹੀ ਅਸੀਂ ਬਾਬਾ ਸਾਹਿਬ ਨੂੰ ਭਗਵਾਨ ਮੰਨਦੇ ਹਾਂ। ਇਸ ਕਰਕੇ ਅਸੀਂ ਸਖਤ ਸਖਤ ਸ਼ਬਦਾਂ ਦੇ ਅੰਦਰ amit shah ਦੇ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ। Begampura culture society of New York ਵੱਲੋਂ ਅਸੀਂ ਬਹੁਤ ਮਤਲਬ ਸ਼ਬਦਾਂ ਨਾਲ ਇੱਦਾਂ ਦੇ ਸ਼ਬਦ ਅਸੀਂ ਯੂਜ਼ ਨਹੀਂ ਕਰਨਾ ਚਾਹੁੰਦੇ ਜਿਹੜੇ ਸ਼ਬਦ amit shah ਨੇ ਬਾਬਾ ਸਾਹਿਬ ਦੇ ਖਿਲਾਫ ਬੋਲੇ ਆ। ਇਸ ਕਰਕੇ amit shah ਜੀ, ਇੱਦਾਂ ਦਾ ਕੰਮ ਕਰਕੇ ਨਾ ਜਾਓ ਕਿ ਆਉਣ ਵਾਲਾ ਸਮਾਂ ਅੰਬੇਡਕਰਵਾਦ ਦਾ ਹੋਣਾ, ਤਾਂ ਕਿ ਤੁਹਾਨੂੰ ਬਹੁਤ ਉਹਦੇ ਰਿਜ਼ਲਟ ਤਿੱਖੇ ਭੁਗਤਣੇ ਪੈਣ, ਮਾੜੇ ਭੁਗਤਣੇ ਪੈਣ।
Amit Shah ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ।
ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋ ਹਜ਼ਾਰ ਪੱਚੀ ਆਰਐਸਐਸ ਦਾ ਸੌਵਾਂ ਬਾਰਾ ਸਾਲ ਮਨਾ ਰਹੇ ਆ। ਉਹਨਾਂ ਦੀ ਸੋਚ ਹੈ ਕਿ ਅਸੀਂ ਰਾ- ਮਨੂ ਦਾ ਵਿਧਾਨ ਔਰ ਹਿੰਦੂ ਰਾਸ਼ਟਰ ਲੈ ਕੇ ਆਈਏ, ਪਰ ਅੰਬੇਡਕਰੀਆਂ ਦਾ ਸਖਤ ਨਿਰਣਾ, ਸਖਤ ਥਾਟ ਆ ਕਿ ਅਸੀਂ ਭਾਰਤ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਨੂੰ, ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਆਵਾਂਗੇ, ਰੱਖਾਂਗੇ, ਉਹਨਾਂ ਦੀ ਰੱਖਿਆ ਕਰਾਂਗੇ। ਭਾਰਤ ਦੇਸ਼ ਜਿਹੜਾ ਉਹ ਸੰਵਿਧਾਨ ਦੇ ਤਹਿਤ ਹੀ ਚੱਲੇਗਾ, ਨਾ ਕਿ ਮਨੂ ਸਮ੍ਰਿਤੀ ਦੇ ਤਹਿਤ ਚੱਲੇਗਾ। ਜੋ ਆਰੀਅਨ ਲੋਕ ਯੂਰੇਸ਼ੀਆ ਤੋਂ ਆਏ ਹਨ, ਕੀੜੇ ਮਕੌੜੇ, ਗੰਦੇ ਨਾਲੀ ਦੇ ਕੀੜੇ, ਅਸੀਂ ਉਹਨਾਂ ਨੂੰ ਉੱਥੇ ਹੀ ਭੇਜ ਦਾਂਗੇ ਜਿੱਥੋਂ ਉਹ ਆਏ ਆ। ਤੇ ਉਹ ਇਹ ਮਤ ਸੋਚਣ ਕਿ ਅਸੀਂ ਉਹਨਾਂ ਨੂੰ ਇੱਥੇ ਰਹਿਣ ਦੇਵਾਂਗੇ। ਜਿਹੋ ਜਿਹੀ ਉਹ ਹਰਕਤਾਂ ਕਰਦੇ ਆ, ਉਹਨਾਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਬਾਹਲਾ ਦਾ ਟਾਈਮ ਦੂਰ ਨਹੀਂ ਆ ਕਿ ਅਸੀਂ ਉਹਨਾਂ ਨੂੰ ਉੱਥੇ ਭੇਜ ਦਾਂਗੇ ਜਿੱਥੋਂ ਆਏ ਆ। ਤੇ ਹਾਲੇ ਵੀ ਉਹਨਾਂ ਕੋਲ ਟਾਈਮ ਆ। ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਲਿਖਿਆ, ਉਹਨਾਂ ਨੂੰ ਪੂਰੇ ਰਾਈਟ ਦਿੱਤੇ ਆ, ਪੂਰਾ ਹੱਕ ਦਿੱਤਾ ਔਰ ਉਹਨਾਂ ਨੇ ਕਦੇ ਵੀ ਘਿਰਣਾ ਨਹੀਂ ਕੀਤੀ ਕਿ ਉਹ ਵੀ ਕਰਨਾ ਕਰਨ ਚਾਹੇ ਨਾ ਕਰਨ, ਪਰ ਉਹਨਾਂ ਨੂੰ ਆਪਣੇ ਆਪ ਚਾਹੀਦਾ ਕਿ ਉਹ ਇਸ ਕੰਮ ਤੋਂ ਬਾਜ਼ ਆਉਣ। ਤੇ ਅਸੀਂ ਚਾਹੁੰਦੇ ਹਾਂ as Ambedkar I N R I, ਸਾਰੇ ਐਨ ਆਰ ਆਈਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਮੰਚ 'ਤੇ ਇਕੱਠੇ ਹੋਵੋ। ਦੋ ਹਜ਼ਾਰ ਪੱਚੀ ਦਾ ਸਾਲ ਜੋ ਆਉਣ ਵਾਲਾ ਹੈ, ਅੰਬੇਡਕਰਵਾਦ ਅਤੇ ਮਨੂਵਾਦ ਦੇ ਵਿਚਾਲੇ ਖਸਮਾਨ ਦੀ ਲੜਾਈ ਹੋਣ ਵਾਲਾ ਆ ਰਿਹਾ। ਸਾਰੇ ਐਨ ਆਰ ਆਈਆਂ ਨੂੰ, ਸਾਰੇ ਵਿਦੇਸ਼ ਵਿੱਚ ਬੈਠੇ ਐਨ ਆਰ ਆਈਆਂ ਨੂੰ ਸ- ਬੇਨਤੀ ਕਰਦੇ ਹਾਂ ਕਿ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋਵੋ, ਆਪਣੇ ਆਪ ਦਾ ਇਕੱਠ ਦਿਖਾਓ ਤਾਂ ਕਿ ਅਸੀਂ ਆਪਣੇ ਲੋਕਾਂ ਦੀ ਸਹਾਇਤਾ ਕਰ ਸਕੀਏ। ਜੋ ਆਉਣ ਵਾਲਾ ਟਾਈਮ ਹੈ, ਉਹ ਸਾਡੇ ਲਈ ਇੰਨਾ ਵਧੀਆ ਟਾਈਮ ਨਹੀਂ ਆ। ਭਾਵੇਂ ਸਾਨੂੰ ਕਿੰਨੇ ਵੀ ਕਤਲ ਕਰਨੇ ਪੈਣ, ਸਾਡੇ ਕਤਲ ਹੋਣ, ਉਹਨਾਂ ਦੇ ਕਤਲ ਹੋਣ, ਪਰ ਉਹਨਾਂ ਨੂੰ ਅਸੀਂ ਸਭ ਸਿਖਾ ਦਾਂਗੇ ਕਿ ਅੰਬੇਡਕਰ ਅੰਬੇਡਕਰਾਈਟ ਜੋ ਹੈ ਮਰੇ ਨਹੀਂ ਆ, ਹਾਲੇ ਜਾਗਦੇ ਆ। ਭਾਵੇਂ ਉਹ ਭਾਰਤ ਵਿੱਚ ਬੈਠੇ ਆ, ਭਾਵੇਂ ਭਾਰਤ ਤੋਂ ਬਾਹਰ ਆ, ਫਿਰ ਵੀ ਅਸੀਂ ਉਹਨਾਂ ਨੂੰ ਸੁਚੇਤ ਕਰਦੇ ਹਾਂ ਕਿ ਹਾਲੇ ਵੀ ਬਾਜ਼ ਆ ਜਾਣ ਕਿ ਆਉਣ ਵਾਲਾ ਟਾਈਮ ਜੋ ਹੈ ਅੰਬੇਡਕਰਵਾਦ ਅਤੇ ਮਨੁਵਾਦ ਵਿੱਚ ਲੜਾਈ ਦਾ ਹੋਵੇਗਾ। ਅਸੀਂ ਲੜਾਈ ਜਿੱਤਾਂਗੇ, ਇਕੱਠੇ ਹੋਵਾਂਗੇ ਔਰ ਇੱਕ ਮਤ ਹੋਵਾਂਗੇ, ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ, ਲੜਾਂਗੇ ਵੀ, ਜਿੱਤਾਂਗੇ ਵੀ। ਕਦੇ ਸਾਡਾ ਦੌਣ ਦਾ ਖਦਸ਼ਾ ਨਹੀਂ ਰਹੇਗਾ। ਅਸੀਂ ਜ਼ਰੂਰ ਜਿੱਤਾਂਗੇ, ਮਰਾਂਗੇ, ਲੜਾਂਗੇ ਔਰ ਖੜਾਂਗੇ। ਇਹੋ ਜਿਹੀ ਸਾਡੀ ਮਾਨਤਾ। ਅਸੀਂ ਸਟਰੋਂਗਲੀ ਕਹਿੰਦੇ ਹਾਂ। ਫਿਰ ਵੀ ਮਨੂਵਾਦ ਦੇ ਚੇਲਿਆਂ ਨੂੰ, ਮਨੂਵਾਦ ਦੇ ਚਮਚਿਆਂ ਨੂੰ, ਹੁਣ ਕੀੜੇ ਮਕੌੜਿਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਹਾਲੇ ਵੀ ਬਾਜ਼ ਆ ਜਾਓ, ਭਾਰਤ ਵਿੱਚ ਰਹਿੰਦੇ ਤਾਂ ਰਹੋ। ਜੇ ਨਹੀਂ ਰਹਿਣਾ ਚਾਹੁੰਦੇ ਤਾਂ ਆਪਣੇ ਯੂਰੇਸ਼ੀਆ ਵਿੱਚ, ਆਪਣੇ ਬਾਹਰਲੇ ਕੰਟਰੀਆਂ ਜਿੱਥੋਂ ਆਏ ਉੱਥੇ ਵਾਪਸ ਚਲੇ ਜਾਓ। ਜੇ ਨਹੀਂ ਹੈ ਤਾਂ ਫਿਰ ਘੱਟੋ ਘੱਟ ਅਸੀਂ ਤੁਹਾਨੂੰ ਪਾਕਿਸਤਾਨ ਤਾਂ ਭੇਜ ਹੀ ਦੇਵਾਂਗੇ। ਅਸੀਂ ਪਾਕਿਸਤਾਨ ਭੇਜਣ ਦਾ ਤੁਹਾਨੂੰ ਨਿਰਣਾ ਲਿਆ ਹੋਇਆ। ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਜੀ, ਉਹਦੇ ਹੋਰ ਚਮਚੇ ਜਿਹੜੇ ਹੈਗੇ ਆ, ਉਹ ਬਾਜ਼ ਆ ਜਾਣ। ਜੇਕਰ ਬਾਜ਼ ਨਹੀਂ ਆਉਂਦੇ ਤਾਂ ਅਸੀਂ ਉਹਨਾਂ ਨੂੰ ਪਾਕਿਸਤਾਨ ਭੇਜ ਦਾਂਗੇ ਔਰ ਉੱਥੇ ਜਾ ਕੇ ਜੋ ਮਰਜ਼ੀ ਕਰਨ, ਜਿਸ ਜਿਸ ਤਰ੍ਹਾਂ ਦਾ ਵੀ ਉਹ ਚਾਹਣ ਉੱਥੇ ਰਹਿ ਸਕਦੇ ਹੈਗੇ ਆ। ਇਹਨਾਂ ਸਭ ਦੇ ਨਾਲ ਹੀ ਮੈਂ ਜੈ ਭੀਮ, ਜੈ ਭਾਰਤ, ਜੈ।
ਸੰਵਿਧਾਨ।
अंबेडकर अमर रहे, अमर रहे, अमर
अमर रहे, अमर रहे,
ਡਾਕਟਰ ਅੰਬੇਡਕਰ ਅਮਰ ਰਹੇ, ਅਮਰ।
अमर रहे, अमर रहे।
अमर रहे, अमर रहे।
ਜੈ ਭੀਮ।
जय भारत।
आज बेगमपुरा न्यूयॉर्क में यहाँ ने यहाँ मनुस्मृति का दहन किया, जो डॉक्टर भीमराव अंबेडकर संविधान निर्माता जी द्वारा सतानवे साल पहले, लगभग सौ साल पहले जिसका दहन किया था, उसका दहन आज न्यूयॉर्क अमेरिका में दोहराया गया। और भारत के जो होम मिनिस्टर amit shah के द्वारा जो वहाँ संसद के अंदर डॉक्टर अंबेडकर का अपमान करते हुए गलत शब्द बोले, उसका विरोध किया गया और पूरे ही दुनिया में इसका विरोध किया जा रहा है। और ये इसके ऊपर जो मनुवादी जो लोग हैं उनको अपनी हरकतों से बाज आना चाहिए, क्योंकि भारत के अंदर संविधान लागू है और संविधान की इज्जत करनी चाहिए। लेकिन जो इनका जो संविधान है जिसको आज जलाया गया है, यहाँ पच्चीस दिसंबर उन्नीस सौ सत्ताईस को डॉक्टर अंबेडकर ने मनुस्मृति को जलाया गया, क्योंकि भारत के जो बहुसंख्यक जो लोग हैं उनके खिलाफ में इसमें बातें लिखी हुई हैं और भारत के अंदर जो भारत की महिलाएं हैं उनके खिलाफ में उनको गैर बराबरी का के बारे में बातें लिखी हुई हैं और भारत के अंदर जो कमज़ोर जो लोग हैं उनके खिलाफत में इसमें बातें लिखी हुई हैं कि देश के मूल निवासी बहुजन जो लोग हैं, इस देश के अंदर जो ये भारत भारतीय लोग हैं उन लोगों को शिक्षा में अधिकार नहीं मिलना चाहिए, ऐसी उसमें बात लिखी हुई है। अगर वो यदि अध्ययन करना चाहते हैं और बराबरी के लिए यदि आगे बढ़ते हैं तो उनको रोका जाए, इस तरह की जो बातें वहाँ उसके अंदर लिखी हुई हैं, इसका वहाँ पर विरोध किया गया। तो ये जो विरोध डॉक्टर अंबेडकर द्वारा जो किया गया था कि जो वहाँ पर तथाकथित जो आर्य जो लोग हैं, मनुवादी लोग हैं, हिंदुओं के ग्रंथ को जलाया और वैसे सभी दूसरे ग्रंथों में भी महिलाओं के खिलाफ और भारतीय लोगों के खिलाफ में बुरी बुरी बातें लिखी हुई लिखी हुई हैं। जब जब भारत के लोग जागरूक हो रहे हैं तो उसका विरोध कर रहे हैं। तो ये जो विरोध है ये प्रदर्शन जारी रहेगा और यहाँ पर बेगमपुरा के लोगों ने इसका ये प्रदर्शन किया है, ये काबिल तारीफ है। और आगे से जो है उनके ऊपर ये इस तरह की हरकतों से बाज आना चाहिए और यहाँ के भारत के संविधान का अपमान नहीं करना चाहिए और यहाँ पर सब लोगों का इसका संज्ञान लिया जाना चाहिए। इसके साथ सबको जय भीम, जय भारत।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।